ਪੰਜਾਬ ਸਰਕਾਰ ਦਾ ਦੇਖਣਾ ਕੀ ਹੈ, ਸਾਰਿਆਂ ਦੇ ਸਾਹਮਣੇ ਹੀ ਹੈ ਵੀ ਕੋਈ ਵੀ ਪਟਿਆਲੇ ਵਿੱਚੋਂ ਸੜਕ ਮੈਨੂੰ ਸਾਫ਼ ਸੁਥਰੀ ਲੱਭ ਕੇ ਦਿਖਾਓ, ਕੋਈ ਵੀ ਜਗ੍ਹਾ 'ਤੇ ਕੋਈ ਮੈਨੂੰ ਆਪਣਾ ਕੋ ਨੀਟ ਐਂਡ ਕਲੀਨ ਦਿਖਾਓ। ਪਟਿਆਲੇ ਦੇ ਜਿਹੜੇ ਮਰਜ਼ੀ ਸਾਈਡ ਨੂੰ ਚੱਲ ਜਾਓ, ਉੱਥੇ ਹਰ ਜਗ੍ਹਾ ਸੜਕ ਪੁੱਟੀ ਪਈ ਹੈ ਤੇ ਡਿਵੈਲਪਮੈਂਟ ਦੇ ਨਾਮ ਨੂੰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਜਾ ਰਿਹਾ ਹੈ। ਤੇ ਨਸ਼ਿਆਂ ਦੇ ਉੱਪਰ ਆਪਾਂ ਸਭ ਨੂੰ ਪਤਾ ਹੀ ਹੈ ਕਿ ਅੱਗੇ ਨਾਲੋਂ ਅੱਜ ਦੀ ਡੇਟ ਵਿੱਚ ਨਸ਼ਾ ਹੁੱਬ ਹਵਾ ਕੇ ਵਿਕ ਰਿਹਾ, ਜਿਹਦੇ ਵਿੱਚ ਸਰੇਆਮ ਪੰਜਾਬ ਸਰਕਾਰ ਜ਼ਿੰਮੇਵਾਰ ਹੈ। Land pooling policy Aam Aadmi Party ਨੇ ਬਣਾਈ, ਉਹ ਬਿਲਕੁਲ ਕਿਸਾਨ ਵਿਰੋਧੀ ਪਾਲਿਸੀ ਸੀ, ਜਿਹਦੇ ਵਿੱਚ ਸਰੇਆਮ ਪੰਜਾਬ ਸਰਕਾਰ ਕਿਸਾਨਾਂ ਦੀ ਜ਼ਮੀਨ ਉੱਤੇ ਡਾਕਾ ਮਾਰਨ ਦਾ ਕੰਮ ਕਰ ਰਹੀ ਸੀਗੀ। ਇਹਦੇ ਵਿੱਚ ਇਹ ਕਲੋਜ਼ ਦਿੱਤਾ ਗਿਆ ਵੀ ਤੁਸੀਂ ਆਪਣੀ ਜ਼ਮੀਨ ਨੂੰ ਇਹ ਪਾਲਿਸੀ ਦੇ ਲਾਗੂ ਹੋਣ ਤੋਂ ਬਾਅਦ ਵੇਚ ਵੀ ਨਹੀਂ ਸਕਦੇ ਹੈਗੇ।
ਸਤਿ ਸ਼੍ਰੀ ਅਕਾਲ, punjabzoom ਦੇਖ ਰਹੇ ਹੋ ਤੁਸੀਂ। ਇਸ ਟਾਈਮ ਅਗਰ ਗੱਲ ਕਰੀਏ, ਪੰਜਾਬ ਸਰਕਾਰ ਨੂੰ ਤਿੰਨ ਸਾਲ ਤੋਂ ਵੱਧਾ ਟਾਈਮ ਹੋ ਗਿਆ ਸੱਤਾ ਦੇ ਵਿੱਚ ਆਏ ਦਾ, ਤੇ ਕੁਝ ਜਿਹੜੇ ਵਿਰੋਧੀ ਪਾਰਟੀ ਉਹ ਇਲਜ਼ਾਮ ਲਾਉਂਦੇ ਪੰਜਾਬ ਸਰਕਾਰ ਨੇ ਉਹਦਾ ਕੀਤਾ ਕੁਝ ਨਹੀਂ। ਸਾਡੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਹੋ ਗਏ ਕਾਂਸਲ ਜੀ, ਇਹਨਾਂ ਨੂੰ ਪੁੱਛਦੇ ਆ ਵੀ ਪੰਜਾਬ ਸਰਕਾਰ ਨੂੰ ਤਿੰਨ ਸਾਲ ਤੋਂ ਵੱਧਾ ਟਾਈਮ ਹੋ ਗਿਆ, ਹੁਣ ਤੱਕ ਕੀ ਕੁਛ ਕਰ। ਕਾਂਸਲ ਜੀ, ਤਿੰਨ ਸਾਲ ਹੋ ਗਏ, ਤਿੰਨ ਸਾਲ ਤੋਂ ਵੱਧਾ ਟਾਈਮ ਹੋ ਗਿਆ ਪੰਜਾਬ ਸਰਕਾਰ ਨੂੰ, ਕਿਵੇਂ ਦੇਖਦੇ ਹੋ ਤੁਸੀਂ?
ਪੰਜਾਬ ਸਰਕਾਰ ਦਾ ਦੇਖਣਾ ਕੀ ਹੈ, ਸਾਰਿਆਂ ਦੇ ਸਾਹਮਣੇ ਹੀ ਹੈ ਵੀ ਕੋਈ ਵੀ ਪਟਿਆਲੇ ਵਿੱਚੋਂ ਸੜਕ ਮੈਨੂੰ ਸਾਫ਼ ਸੁਥਰੀ ਲੱਭ ਕੇ ਦਿਖਾਓ, ਕੋਈ ਵੀ ਜਗ੍ਹਾ 'ਤੇ ਕੋਈ ਮੈਨੂੰ ਆਪਣਾ ਕੋ ਨੀਟ ਐਂਡ ਕਲੀਨ ਦਿਖਾਓ। ਹੁਣ ਆਹ ਨਦੀ ਵਾਲਾ ਪੁਲ ਲੈ ਲਓ ਪਟਿਆਲੇ ਦਾ, ਜਿਹੜਾ ਸਭ ਤੋਂ ਮੇਨ ਆਪਣਾ ਚੌਂਕ ਪੁਆਇੰਟ ਬਣਦਾ ਹੈ, ਉਹਦੇ ਉੱਪਰ ਝਾੜੀਆਂ ਐਵੇਂ ਖੜ੍ਹੀਆਂ ਜਿਹਨੇ ਪੂਰੀ ਜਗ੍ਹਾ ਘੇਰੀ ਹੋਈ ਹੈ, ਕਿਤੇ ਵੀ ਸਾਫ਼ ਸਫਾਈ ਦੀ ਦੇ ਪ੍ਰਬੰਧ ਨਹੀਂ ਹੈਗੇ। ਜਿਹੜਾ ਮਰਜ਼ੀ ਪਟਿਆਲੇ ਦੇ ਜਿਹੜੇ ਮਰਜ਼ੀ ਸਾਈਡ ਨੂੰ ਚੱਲ ਜਾਓ, ਉੱਥੇ ਹਰ ਜਗ੍ਹਾ ਸੜਕ ਪੁੱਟੀ ਪਈ ਹੈ ਤੇ ਡਿਵੈਲਪਮੈਂਟ ਦੇ ਨਾਮ ਨੂੰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਜਾ ਰਿਹਾ ਹੈ। ਨਾ ਇਹਨਾਂ ਦੇ ਕੰਟਰੋਲ 'ਚ ਕਾਰਪੋਰੇਸ਼ਨ ਹੈ, ਨਾ ਇਹਨਾਂ ਦੇ ਕੰਟਰੋਲ ਵਿੱਚ ਐਜੂਕੇਸ਼ਨ ਹੈ, ਨਾ ਇਹਨਾਂ ਦੇ ਕੰਟਰੋਲ ਵਿੱਚ ਮੈਡੀਕਲ ਸੈਕਟਰ ਹੈ।
ਵਾਅਦੇ ਕੀਤੇ ਸੀ ਵੀ ਸੱਤਾ ਜਾਣ ਤੋਂ ਵੀ ਪਹਿਲਾਂ ਨਸ਼ਾ ਖਤਮ ਕੀਤਾ ਜਾਊਗਾ, ਹਜ਼ਾਰ ਰੁਪਏ ਦਿੱਤਾ ਜਾਊਗਾ, ਕਿੰਨੇ ਕੁ ਵਾਅਦੇ ਪੂਰੇ ਕਰ ਲਏ ਹੁਣ ਤੱਕ?
ਦੇਖੋ, ਜਿਹੜਾ ਹੁਣ ਬਜਟ ਪੇਸ਼ ਕੀਤਾ ਪੰਜਾਬ ਸਰਕਾਰ ਨੇ ਕੁਝ ਮਹੀਨੇ ਪਹਿਲਾਂ, ਉਹਦੇ ਵਿੱਚ ਵੀ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ। ਉਹਦੇ ਲਈ ਕੋਈ ਅਲੱਗ ਸਲੈਬ ਨਹੀਂ ਰੱਖੀ ਗਈ ਹੈਗੀ ਬਜਟ ਦੇ ਵਿੱਚ ਵੀ ਜਿਹਦੇ ਤਹਿਤ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦਿੱਤਾ ਜਾਊਗਾ। ਜਿਹੜੀ ਆਪਣੀਆਂ ਭੈਣਾਂ ਇਹ ਦੇਖੋ ਸਾਢੇ ਤਿੰਨ ਸਾਲ ਤੋਂ ਹਜ਼ਾਰ ਰੁਪਏ ਉਡੀਕ ਰਹੀਆਂ ਨੇ, ਉਹਨਾਂ ਦੇ ਨਾਲ ਕਿੰਨਾ ਵੱਡਾ ਪੰਜਾਬ ਸਰਕਾਰ ਨੇ ਵਿਸ਼ਵਾਸਘਾਤ ਕੀਤਾ ਏ। ਤੇ ਨਸ਼ਿਆਂ ਦੇ ਉੱਪਰ ਆਪਾਂ ਸਭ ਨੂੰ ਪਤਾ ਹੀ ਹੈ ਕਿ ਅੱਗੇ ਨਾਲੋਂ ਅੱਜ ਦੀ ਡੇਟ ਵਿੱਚ ਨਸ਼ਾ ਹੁੱਬ ਹਵਾ ਕੇ ਵਿਕ ਰਿਹਾ, ਜਿਹਦੇ ਵਿੱਚ ਸਰੇਆਮ ਪੰਜਾਬ ਸਰਕਾਰ ਜ਼ਿੰਮੇਵਾਰ ਹੈ।
ਦੋ ਹਜ਼ਾਰ ਸਤਾਈ ਕਿਸ ਤਰ੍ਹਾਂ ਦੀ ਕਿਹੜੀ ਸਰਕਾਰ ਹੋਊਗੀ, ਲੋਕਾਂ ਦਾ ਫੈਸਲਾ ਕਿੱਧਰ ਹੋਊਗਾ ਦੋ ਹਜ਼ਾਰ ਸਤਾਈ 'ਚ?
ਦੋ ਹਜ਼ਾਰ ਸਤਾਈ ਵਿੱਚ ਮੈਂ ਤਾਂ ਇੱਕ ਗੱਲ ਕਹਿਣਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਹਿਣਾ ਵੀ ਜੇ ਆਪਾਂ ਡਿਵੈਲਪਮੈਂਟ ਦੇ ਕੰਨੀ ਧਿਆਨ ਦੇਣਾ, ਆਪਾਂ ਨੂੰ ਪੰਜਾਬ ਨੂੰ ਹੱਸਦਾ ਵਸਦਾ ਪੰਜਾਬ ਬਣਾਉਣਾ, ਇੱਕ ਆਪਾਂ ਨੂੰ ਜਿਵੇਂ ਡਿਵੈਲਪਮੈਂਟ ਪ੍ਰਤੀ ਪੰਜਾਬ ਬਣਾਉਣਾ, ਤਾਂ ਜੇ ਕੇਂਦਰ ਅਤੇ ਸੂਬਾ ਸਰਕਾਰ ਇੱਕ ਹੋਏਗੀ ਤਾਂ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਹੈ ਉਹ ਪੂਰੀ ਤਰੱਕੀ ਦੇ ਰਾਹ 'ਤੇ ਜਾਏਗੀ। ਤਾਂ ਕਰਕੇ ਦੋ ਹਜ਼ਾਰ ਸਤਾਈ ਵਿੱਚ ਕੇਂਦਰ ਅਤੇ ਸੂਬਾ ਸਰਕਾਰ ਦੋਨਾਂ ਨੂੰ ਇੱਕ ਹੋਣਾ ਹੀ ਪੈਣਾ।
ਕੇਂਦਰ ਦੀ ਥੋੜ੍ਹੀ ਬੀਜੇਪੀ ਸਰਕਾਰ ਹੈ, ਪੰਜਾਬ ਬੀਜੇਪੀ ਨੇ ਪੰਜਾਬ ਲਈ ਦਿੱਤਾ ਗਿਆ, ਕਿਸਾਨ ਦਾ ਵਿਰੋਧ ਕਰ ਰਿਹਾ ਬੀਜੇਪੀ ਦਾ, ਆਮ ਪਬਲਿਕ ਵਿਰੋਧ ਕਰ ਰਿਹਾ ਬੀਜੇਪੀ ਦਾ। ਬੀਜੇਪੀ ਦਾ ਆਧਾਰ ਕੀ ਹੈ ਪੰਜਾਬ ਦਾ?
ਤੁਸੀਂ ਪਹਿਲਾਂ ਇੱਕ ਗੱਲ ਦੱਸੋ, ਕਿਸ ਤਰ੍ਹਾਂ ਦੇ ਵਿਰੋਧ ਦੀ ਗੱਲ ਕਰ ਰਹੇ ਹੋ ਵੀ ਕਿਸਾਨ ਅੱਜ ਦੀ ਡੇਟ ਵਿੱਚ ਕਿੱਥੇ ਵਿਰੋਧ ਕਰ ਰਹੇ ਕਿਸਾਨ?
ਕਿਸਾਨਾਂ ਨੂੰ ਕਿਸਾਨ ਵਿਰੋਧ ਕਰ ਰਹੇ ਸਨ, ਕਿਸਾਨ ਸਾਰੇ ਕਿਤੇ ਵਿਰੋਧ।
ਹੁਣ ਲੈਂਡ ਪੂਲਿੰਗ ਪਾਲਿਸੀ ਸੀਗੀ, land pooling policy Aam Aadmi Party ਨੇ ਬਣਾਈ, ਉਹ ਬਿਲਕੁਲ ਕਿਸਾਨ ਵਿਰੋਧੀ ਪਾਲਿਸੀ ਸੀ, ਜਿਹਦੇ ਵਿੱਚ ਸਰੇਆਮ ਪੰਜਾਬ ਸਰਕਾਰ ਕਿਸਾਨਾਂ ਦੀ ਜ਼ਮੀਨ ਉੱਤੇ ਡਾਕਾ ਮਾਰਨ ਦਾ ਕੰਮ ਕਰ ਰਹੀ ਸੀਗੀ ਅਤੇ ਉਹ ਤੋਂ ਬਾਅਦ ਇਹਨਾਂ ਨੂੰ ਕਲੋਨੀਆਂ ਦੇ ਨਾਮ 'ਤੇ ਗੁੰਮਰਾਹ ਕਰ ਰਹੀ ਸੀ। ਅਤੇ ਇੱਕ ਇਹਦੇ ਵਿੱਚ ਇਹ ਕਲੋਜ਼ ਦਿੱਤਾ ਗਿਆ ਵੀ ਤੁਸੀਂ ਆਪਣੀ ਜ਼ਮੀਨ ਨੂੰ ਇਹ ਪਾਲਿਸੀ ਦੇ ਲਾਗੂ ਹੋਣ ਤੋਂ ਬਾਅਦ ਵੇਚ ਵੀ ਨਹੀਂ ਸਕਦੇ ਹੈਗੇ। ਤਾਂ ਇਹ ਕਿੱਥੇ ਦਾ ਪੰਜਾਬ ਦੇ ਕਿਸਾਨਾਂ ਨਾਲ ਇਨਸਾਫ ਹੈ? ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਕਿਸਾਨ ਵਿਰੋਧ ਕਰਦੇ ਆ ਭਾਰਤੀ ਜਨਤਾ ਪਾਰਟੀ ਦਾ, ਅਤੇ ਮੈਂ ਪੰਜਾਬ ਸਰਕਾਰ ਨੂੰ ਵੀ ਪੁੱਛਣਾ ਚਾਹੂੰਗਾ, ਇਹਦੇ ਵਿੱਚ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਭਾਰਤੀ ਜਨਤਾ ਪਾਰਟੀ ਖੜ੍ਹੀ ਹੈ। ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਇਸ ਚੀਜ਼ ਦੇ ਉੱਪਰ ਇਕਜੁੱਟ ਹੋ ਕੇ ਕਿਸਾਨਾਂ ਦੇ ਹੱਕ ਵਿੱਚ ਖੜ੍ਹੀ ਹੈ ਅਤੇ ਇਹ ਕਿਸਾਨਾਂ ਦੇ ਹੱਕ ਵਿੱਚ ਜਿਹੜਾ ਖੜ੍ਹੀ ਹੈ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਦੇ ਤਹਿਤ, ਇਹ ਪੰਜਾਬ ਦੇ ਕਿਸਾਨਾਂ ਦੀ ਜਿੱਤ ਹੈ, ਸਾਰੇ ਭਾਜਪਾ ਦੇ ਕਾਰਜਕਰਤਾਵਾਂ ਦੀ ਜਿੱਤ ਹੈ, ਜਿਹੜਾ ਇਹਨਾਂ ਨੇ ਇਹ ਆਪਣਾ ਕਾਲਾ ਕਾਨੂੰਨ ਲੈਂਡ ਪੂਲਿੰਗ ਪਾਲਿਸੀ ਦਾ ਵਾਪਸੀ ਲਿੱਤਾ ਹੈ। ਅਤੇ ਦੂਜੀ ਸਾਈਡ ਤੁਸੀਂ ਗੱਲ ਕਰ ਰਹੇ ਹੋ ਕਿਸਾਨ ਵਿਰੋਧ ਕਰ ਰਹੇ ਹੈ, ਅਤੇ ਉਹ ਤੋਂ ਬਾਅਦ ਇਹ ਤਾਂ ਚਲੋ ਕਿਸਾਨਾਂ ਦੇ ਖਿਲਾਫ ਸੀਗੀ ਲੈਂਡ ਪੂਲਿੰਗ ਪਾਲਿਸੀ। ਆ ਹੁਣ ਜਿਹੜੇ ਜਨ ਕਲਿਆਣ ਦੇ ਤਹਿਤ ਪ੍ਰਧਾਨ ਮੰਤਰੀ ਜੀ ਦੁਆਰਾ ਲੋਕਾਂ ਦੀ ਭਲਾਈ ਲਈ ਕੈਂਪ ਲ- ਲਗਾਏ ਜਾ ਰਹੇ ਨੇ, ਇਹਦਾ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਨੂੰ ਵੀ ਬੰਦ ਕਰਾਉਣ 'ਤੇ ਤੁਲੀ ਹੋਈ ਹੈ ਵੀ।
ਪੰਜਾਬ ਸਰਕਾਰ ਦਾ ਇਹ ਕਹਿਣਾ ਤੁਸੀਂ ਵੋਟਾਂ ਚੋਰੀ ਕਰ ਰਹੇ ਹੋ, ਲੋਕਾਂ ਨੂੰ ਪਾਗਲ ਬਣਾ ਰਹੇ ਹੋ ਲਈ ਆਪਣੀ ਉਹਦੇ ਚੱਕਰ
ਅੱਛਾ, ਇਹ ਵੋਟਾਂ ਚੋਰੀ ਕਰ ਰਹੇ ਹੈ। ਆਪਾਂ ਸਭ ਤੋਂ ਪਹਿਲਾਂ ਇਹ ਲਗਾਈਏ, ਜਦੋਂ ਇਹ ਕਹਿੰਦੇ ਡਾਟਾ ਇਕੱਠਾ ਕਰਨ ਦੀ ਗੱਲ ਕਰਦੇ ਵੀ ਡਾਟਾ ਲੀਕ ਕਰਨਗੇ, ਜਦੋਂ ਇਹਨਾਂ ਨੇ ਮਹਿਲਾਵਾਂ ਦਾ ਇੱਕ ਹਜ਼ਾਰ ਰੁਪਏ ਪੈਨਸ਼ਨ ਨੂੰ ਲੈ ਕੇ ਡਾਟਾ ਫਿਲ ਕੀਤਾ ਸੀਗਾ, ਤਾਂ ਇਹਨਾਂ ਨੇ ਕੀ ਡਾਟਾ ਨਹੀਂ ਲਿੱਤਾ ਉਹਨਾਂ ਤੋਂ? ਐਵੇਂ ਹੀ ਹਵਾ 'ਚ ਗੱਲ ਕਰਤੀ ਵੀ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਵਾਂਗੇ।
ਕੈਂਪ ਹੁਣ ਕਿਉਂ ਲਗਾ ਰਹੇ ਹੋ? ਇਹ ਤਿੰਨ ਸਾਲ ਸਰਕਾਰ ਸੱਤਾ ਨੂੰ ਹੋ ਗਏ, ਹੁਣ ਡੇਢ ਸਾਲ ਇਲੈਕਸ਼ਨ ਆਏ, ਤੁਸੀਂ ਕੈਂਪ ਲਾਉਣੇ ਸ਼ੁਰੂ ਕਰਤੇ।
ਡੇਢ ਸਾਲ ਕਿਉਂ? ਜਦੋਂ ਇਹਨਾਂ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਜਦੋਂ ਜਨ ਕਲਿਆਣ ਯੋਜਨਾ ਬਣਾਈ ਹੈ ਪ੍ਰਧਾਨ ਮੰਤਰੀ ਜੀ ਦੁਆਰਾ, ਉਸ ਤੋਂ ਬਾਅਦ ਕੈਂਪ ਲਗਾਉਣੇ ਸ਼ੁਰੂ ਕੀਤੇ ਹੈ। ਪਟਿਆਲਾ ਦਿਹਾਤੀ ਨੂੰ ਹੁਣ ਕੈਂਪ ਮਿਲਿਆ, ਪਰ ਆਪਾਂ ਇਹ ਦੇਖੋ ਪੂਰੇ ਪੰਜਾਬ ਵਿੱਚ ਇੱਕ ਸਾਲ ਤੋਂ ਕੈਂਪ ਚੱਲਦੇ ਆ ਰਹੇ ਨੇ।
ਇੱਕ ਸਾਲ ਤੋਂ ਅੱਜ ਦੇ ਨਹੀਂ ਚੱਲ ਰਹੇ ਹੈਗੇ, ਪੂਰੇ ਪੰਜਾਬ ਵਿੱਚ ਇੱਕ ਸਾਲ ਤੋਂ ਚੱਲਦੇ ਆ ਰਹੇ ਨੇ। ਹਰ ਪਿੰਡ, ਹਰ ਸ਼ਹਿਰ ਤੱਕ ਇਹ ਕੈਂਪ ਪਹੁੰਚ ਰਹੇ ਨੇ। ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਸਕੀਮਾਂ ਦਾ, ਸੈਂਟਰ ਗੌਰਮੈਂਟ ਦੀ ਸਕੀਮਾਂ ਦਾ ਡਾਇਰੈਕਟ ਲਾਭ ਦਿੱਤਾ ਜਾ ਰਿਹਾ ਹੈ। ਅਤੇ ਇਹ ਆਪਾਂ ਕਹਿ ਸਕਦੇ ਹਾਂ ਵੀ ਪਟਿਆਲਾ ਦਿਹਾਤੀ ਵਿੱਚ ਇਹ ਕੈਂਪ ਦੀ ਮੁਹਿੰਮ ਪੂਰੇ ਪੰਜਾਬ ਵਿੱਚ ਚੱਲਦੇ ਚੱਲਦੇ ਹੁਣ ਪਹੁੰਚੀ ਹੈ।
ਪੰਜਾਬ ਸਰਕਾਰ ਨੂੰ ਕੀ ਡਰ ਆ ਬੀਜੇਪੀ ਤੋਂ, ਜਿਹੜੇ ਕੈਂਪ ਚੁਕਵਾ ਰਹੀ ਹੈ ਜਾਂ ਬੀਜੇਪੀ ਦੇ ਵਰਕਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਡਰ ਕੀ ਹੈ?
ਇਹਨਾਂ ਨੂੰ ਡਰ ਇਹ ਹੈ ਵੀ ਜਿਹੜੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ, ਨਰਿੰਦਰ ਮੋਦੀ ਜੀ ਦੀ ਲਹਿਰ ਬਣਦੀ ਜਾ ਰਹੀ ਹੈ, ਤਾਂ ਆਮ ਆਦਮੀ ਪਾਰਟੀ ਨੂੰ ਉਸ ਚੀਜ਼ ਤੋਂ ਘਬਰਾਹਟ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ, ਕਿਉਂਕਿ ਇਹਨਾਂ ਨੂੰ ਪਤਾ ਵੀ ਇਹ ਸਾਡਾ ਇੱਕ ਸਾਲ ਰਹਿ ਗਿਆ, ਇੱਕ ਸਾਲ 'ਚ ਅਸੀਂ ਜਿੰਨਾ ਤੰਗ ਪਰੇਸ਼ਾਨ ਕਰ ਸਕਦੇ ਹਾਂ ਪੰਜਾਬ ਦੇ ਲੋਕਾਂ ਨੂੰ, ਉਹ ਅਸੀਂ ਕਰੀਏ। ਅਤੇ ਇਹਨਾਂ ਨੂੰ ਡਰ ਇਹ ਵੀ ਪਿਆ ਹੋਇਆ ਵੀ ਅਸੀਂ ਤਾਂ ਪੰਜਾਬ ਦੇ ਸੁਧਾਰ ਲਈ ਕੁਛ ਨਹੀਂ ਕਰ ਪਾ ਰਹੇ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੱਕ ਦੇਣ ਲਈ ਕੁਛ ਨਹੀਂ ਕਰ ਪਾ ਰਹੇ। ਇਹਨਾਂ ਨੂੰ ਇਹ ਡਰ ਪਿਆ ਹੋਇਆ ਵੀ ਭਾਰਤੀ ਜਨਤਾ ਪਾਰਟੀ ਹੁਣ ਪੰਜਾਬ ਦੇ ਲੋਕਾਂ ਨੂੰ ਡਾਇਰੈਕਟ ਕੇਂਦਰ ਦੀ ਸਕੀਮਾਂ ਨਾਲ ਜੋੜ ਰਹੀ ਹੈ ਅਤੇ ਡਾਇਰੈਕਟ ਕੇਂਦਰ ਦੀ ਸਕੀਮਾਂ ਦਾ ਲਾਭ ਦੇ ਰਹੀ ਹੈ।
ਆਮ ਆਦਮੀ ਪਾਰਟੀ ਕਹਿੰਦੇ ਬੀਜੇਪੀ ਤੇ ਕਾਂਗਰਸ ਵੀ ਪਾਰਟੀ ਹੈ, ਦੋਨਾਂ ਲਾਈਨ ਵੀ ਬੀਜੇਪੀ ਦੇ ਕਾਂਗਰਸ ਵੱਲੋਂ ਇਕੱਠੇ ਮਿਲੇ ਹੋਏ ਆ, ਸਾਨੂੰ ਬਦਨਾਮ ਕਰਨ ਲੱਗੇ ਹੋਏ ਆ।
ਕਿਵੇਂ? ਅੱਛਾ, ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਤਾਂ india ਗਠਬੰਧਨ ਸੀ ਜਿਹੜਾ, ਉਹਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਅਲਾਇੰਸ ਸੀਗਾ ਜਾਂ ਭਾਰਤੀ ਜਨਤਾ ਪਾਰਟੀ ਦਾ ਅਲਾਇੰਸ ਸੀਗਾ? ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਅਲਾਇੰਸ ਕਿਸ ਦਾ ਸੀ india ਗਠਬੰਧਨ ਦੇ ਵਿੱਚ।
ਹੁਣ ਜਿਹੜੇ ਸਤਾਈ ਦੇ ਇਲੈਕਸ਼ਨ ਆ, ਟਿਕਟ ਲਈ ਕਰਦਾ ਤੁਹਾਡੇ ਬੀਜੇਪੀ ਜਾਂ ਭਾਜੀ ਗਰੁੱਪ ਬਾਈ ਚੱਲ ਰਹੀ ਹੈ, ਤੁਹਾਨੂੰ ਲੱਗਦਾ ਸਤਾਈ ਦੇ ਵਿੱਚ ਕੋਈ ਵਧੀਆ ਬੰਦੇ ਨੂੰ ਟਿਕਟ ਮਿਲੂਗੀ?
ਦੇਖੋ, ਸਤਾਈ ਦੇ ਵਿੱਚ ਸਾਡੀ ਹਾਇਰ ਕਮਾਂਡ ਜਿਸ ਨੂੰ ਐਲੀਜੀਬਲ ਕੈਂਡੀਡੇਟ ਸਮਝੇਗੀ, ਜਿਸ ਨੂੰ ਡਿਜ਼ਰਵਿੰਗ ਕੈਂਡੀਡੇਟ ਸਮਝੇਗੀ, ਉਸ ਨੂੰ ਟਿਕਟ ਦਿੱਤੀ ਜਾਊਗੀ। ਚਾਹੇ ਇੱਕ ਹਲਕੇ ਤੋਂ ਪੰਜ ਕੈਂਡੀਡੇਟ ਹੋਣ ਭਾਰਤੀ ਜਨਤਾ ਪਾਰਟੀ ਦੇ ਲੜਨ ਵਾਲੇ, ਚਾਹੇ ਛੇ ਕੈਂਡੀਡੇਟ ਹੋਣ, ਚਾਹੇ ਦਸ ਕੈਂਡੀਡੇਟ ਹੋਣ, ਜਿਸ ਨੂੰ ਪਾਰਟੀ ਟਿਕਟ ਦੇਵੇਗੀ, ਸਰਬਸੰਮਤੀ ਨਾਲ ਸਾਰੇ ਕੈਂਡੀਡੇਟ ਉਸ ਨੂੰ ਸਮਰਥਨ ਦੇਣਗੇ, ਕਿਉਂਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਹੈ ਅਤੇ ਸਰਕਾਰ ਆਏਗੀ। ਇਹ ਭਾਰਤੀ ਜਨਤਾ ਪਾਰਟੀ ਦਾ ਸਨਾਰੀਓ ਨਹੀਂ ਹੈਗਾ ਧੜੇਬਾਜ਼ੀ ਕਰਨ ਦਾ, ਇਹ ਕਾਂਗਰਸ ਪਾਰਟੀ ਦਾ ਸਨਾਰੀਓ ਹੈ ਅਤੇ ਭਾਰਤੀ ਜਨਤਾ ਪਾਰਟੀ ਜਿਹਨੂੰ ਹਾਇਰ ਕਮਾਂਡ ਡਿਜ਼ਰਵਿੰਗ ਸਮਝੇਗੀ, ਉਹਨੂੰ ਟਿਕਟ ਦੇਵੇਗੀ ਅਤੇ ਸਾਰੇ ਜਿੰਨੇ ਵੀ ਕੈਂਡੀਡੇਟ ਆਪਣੀ ਆਪਣੀ ਦਾਅਵੇਦਾਰੀ 'ਤੇ ਖੜ੍ਹੇ ਨੇ, ਉਹ ਉਸ ਕੈਂਡੀਡੇਟ ਨੂੰ ਭਾਰਤੀ ਦੇ ਹੁਕਮਾਂ ਅਨੁਸਾਰ ਸਪੋਰਟ ਦੇਣਗੇ।
ਦਾਅਵੇਦਾਰੀ ਤੁਸੀਂ ਵੀ ਕਰ ਰਹੇ ਹੋ, ਤੁਸੀਂ ਕਾਫੀ ਲੰਮੇ ਜਿਹੜਾ ਬੀਜੇਪੀ ਦਾ ਕੰਮ ਕਰ ਰਹੇ ਹੋ, ਲੋਕਾਂ ਦੀ ਸੇਵਾ ਕਰ ਰਹੇ ਹੋ, ਤੁਸੀਂ ਵੀ ਦਾਅਵੇਦਾਰੀ ਕਰ ਰਹੇ ਹੋ ਪਾਰਟੀ ਦੋ ਹਜ਼ਾਰ ਸਤਾਈ ਟਿਕਟ ਦੀ। ਕਿਵੇਂ ਕਿਵੇਂ ਦੇ ਅਗਰ ਤੁਹਾਨੂੰ ਟਿਕਟ ਮਿਲੀ, ਕਿਵੇਂ ਦੇ ਕੰਮ ਕੀਤੇ ਜਾਊਗੇ ਪਹਿਲੇ ਤਾਂ?
ਦੇਖੋ, ਜਦੋਂ ਜੇ ਬਾਈ ਚਾਂਸ ਮੈਨੂੰ ਟਿਕਟ ਮਿਲਦੀ ਹੈ ਤਾਂ ਉਸ ਲਈ ਮੈਂ ਮਹਾਰਾਣੀ ਪਰਨੀਤ ਕੌਰ ਜੀ ਦਾ, ਹਾਇਰ ਅਥਾਰਟੀ ਦਾ ਪਹਿਲਾਂ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੇਰੇ ਉੱਪਰ ਆਸ਼ੀਰਵਾਦ ਰੱਖਣਗੇ। ਅਤੇ ਦੂਜੀ ਗੱਲ, ਮੈਂ ਪਟਿਆਲੇ ਦੀ ਬੈਟਰਮੈਂਟ ਲਈ ਕੰਮ ਕਰਾਂਗਾ ਅਤੇ ਆਹ ਜਿਹੜੇ ਛੋਟੇ ਛੋਟੇ ਮੁੱਦੇ ਹੈ, ਇਹਨਾਂ ਦੇ ਉੱਪਰ ਤਾਂ ਅਸੀਂ ਜਾਵਾਂਗੇ, ਚਾਹੇ ਕੋਈ ਸੜਕਾਂ ਦਾ ਮੁੱਦਾ ਹੋਵੇ, ਚਾਹੇ ਕੋਈ ਗਲੀਆਂ ਨਾਲੀਆਂ ਦਾ ਮੁੱਦਾ ਹੋਵੇ, ਬੇਸਿਕ ਮੁੱਦੇ ਤਾਂ ਇਹਨਾਂ ਨੂੰ ਸੁਧਾਰਾਂਗੇ ਹੀ। ਪਰ ਜਿਹੜੀ ਕੇਂਦਰ ਸਰਕਾਰ ਵੱਲੋਂ ਆਪਣੇ ਪੰਜਾਬ ਨੂੰ ਬੈਨੀਫਿਟ ਮਿਲਣੇ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮੇਰਾ ਟਾਰਗੇਟ ਰਹੇਗਾ ਵੀ ਮੈਂ ਪੰਜਾਬ ਦੇ ਜਿਹੜਾ ਆਪਣਾ ਪਟਿਆਲਾ ਹੈ, ਇਹਦੇ ਵਿੱਚ ਮੈਂ ਟ੍ਰੇਨਾਂ ਦੀ ਲਹਿਰ ਚਲਾਉਣੀ ਹੈ ਵੀ ਆਪਣੇ ਪਟਿਆਲੇ ਤੋਂ ਹਰ ਟ੍ਰੇਨ ਸ਼ੁਰੂ ਹੋਵੇ, ਜਿਵੇਂ ਕਿ ਹਜ਼ੂਰ ਸਾਹਿਬ, ਪਟਨਾ ਸਾਹਿਬ, ਉਸ ਤੋਂ ਬਾਅਦ ਉਜੈਨ ਅਤੇ ਜਿੱਥੇ ਜਿੱਥੇ ਵੀ ਧਾਰਮਿਕ ਹੈ, ਰਾਮੇਸ਼ਵਰਮ ਤੱਕ ਆਪਾਂ ਪ ਪਟਿਆਲੇ ਤੋਂ ਟ੍ਰੇਨ ਚਲਾਉਣੀ ਹੈ। ਦੂਜਾ ਮੁੱਦਾ, ਮੇਰਾ ਕੇਂਦਰ ਸਰਕਾਰ ਤੋਂ ਅਪੀਲ ਇਹੀ ਰਹੂਗੀ ਵੀ ਸਾਨੂੰ ਪਟਿਆਲੇ ਵਿੱਚ ਇੱਕ ਕ੍ਰਿਕਟ ਸਟੇਡੀਅਮ ਦਿੱਤਾ ਜਾਵੇ, ਜਿਹਦੇ ਨਾਲ ਪਟਿਆਲਾ ਦੀ ਟੂਰਿਜ਼ਮ ਵਿੱਚ ਵਾਧਾ ਹੋਵੇ, ਜਿਹਦੇ ਨਾਲ ਪਟਿਆਲੇ ਇੱਕ ਆਪਣਾ ਸ਼ਾਨਦਾਰ ਸ਼ਹਿਰ ਬਣ ਸਕੇ, ਕਿਉਂਕਿ ਰੋਇਲ ਸਿਟੀ ਤਾਂ ਹੈਗੀ ਹੋਇਆ ਅਤੇ ਇਹਦੇ ਨਾਲ ਨਾਲ ਆਪਾਂ ਪਟਿਆਲੇ ਨੂੰ ਟੂਰਿਜ਼ਮ ਪੱਖੋਂ ਵੀ ਮਜ਼ਬੂਤ ਕਰਨਾ ਹੈ ਕ੍ਰਿਕਟ ਸਟੇਡੀਅਮ ਦੇ ਨਾਲ, ਅਤੇ ਜਿੰਨੇ ਆਈ ਪੀ ਐਲ ਮੈਚ ਹੈ ਸਟੇਡੀਅਮ ਬਣਨ ਤੋਂ ਬਾਅਦ ਉਹ ਪਟਿਆਲੇ ਵਿੱਚ ਹੋਏ ਜਾਣ। ਅਤੇ ਦੂਜਾ ਜਿਹੜਾ ਸਾਡਾ ਏਅਰਪੋਰਟ ਹੈ ਉਰੇ ਕੈਂਟ ਵਿੱਚ, ਅਤੇ ਇਸ ਨੂੰ ਵੀ ਅਸੀਂ ਡੋਮੈਸਟਿਕ ਅਤੇ ਅੱਗੇ ਜਾ ਕੇ ਇੰਟਰਨੈਸ਼ਨਲ ਏਅਰਪੋਰਟ ਬਣਾਉਣ ਦੀ ਵੀ ਮੰਗ ਕਰਾਂਗੇ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਕਾਂਸਲ ਦੀ ਬੀਜੇਪੀ ਸੀਨੀਅਰ ਆਗੂ ਪਟਿਆਲੇ ਤੋਂ ਸ- ਕੱਟ ਮਾਰੋ।